ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਲਿਬਰਲ ਐਮਪੀਜ਼ ਦੇ ਵੱਲੋਂ ਪਾਰਟੀ ਨੂੰ ਲੀਡਰਸ਼ਿਪ ਮੁਕਾਬਲੇ ਨੂੰ ਵਿਦੇਸ਼ੀ ਦਖਲ ਵਿਰੁੱਧ ਮਜ਼ਬੂਤ ਕਰਨ ਦੀ ਅਪੀਲ। ਆਟਵਾ ਦੇ ਵਿੱਚ ਮੈਲਨੀ ਜੋਲੀ ਨੇ ਕਿਹਾ ਕਿ ਉਹਨਾਂ ਨੂੰ ਲੱਗਦਾ ਹੈ ਕਿ ਲਿਬਰਲ ਪਾਰਟੀ ਨੂੰ ਇਸ ਨਾਲ ਨਜਿੱਠਣਾ ਜ਼ਰੂਰ ਪਵੇਗਾ। ਵਿਕਟੋਰੀਆ ਨੇੜੇ ਮਾਊਂਟਿਸ ਨੇ $1.7 ਮਿਲੀਅਨ ਨਸ਼ੀਲੀਆਂ ਸਿਗਰਟਾਂ ਕੀਤੀਆਂ ਬਰਾਮਦ। ਇੱਕ ਘਰ ਦੇ ਵਿੱਚ ਛਾਪੇਮਾਰੀ ਦੌਰਾਨ ਤੰਬਾਕੂ ਹੋਇਆ ਜ਼ਬਤ। ਯੂਕੇ ਜਾਣ ਵਾਲੇ ਕੈਨੇਡੀਅਨਾਂ ਨੂੰ ਹੁਣ ਯਾਤਰਾ ਪਰਮਿਟ ਦੇ ਲਈ ਭੁਗਤਾਨ ਕਰਨ ਦੀ ਲੋੜ। ETA ਇੱਕ ਵੀਜ਼ਾ ਦੇ ਉਲਟ ਇੱਕ ਈਮੇਲ ਰਾਹੀਂ ਯੂਕੇ ਜਾਣ ਵਾਲਿਆਂ ਲਈ ਕਰੇਗਾ ਪੁਸ਼ਟੀ। ਖਬਰਾਂ ਵਿਸਥਾਰ ਦੇ ਨਾਲ। ਕਈ ਲਿਬਰਲ ਐਮਪੀਜ਼ ਹੁਣ ਆਪਣੀ ਪਾਰਟੀ ਨੂੰ ਮੰਗ ਕਰ ਰਹੇ ਨੇ ਕਿ ਆਉਣ ਵਾਲੇ ਲੀਡਰਸ਼ਿਪ ਮੁਕਾਬਲੇ ਨੂੰ ਵਿਦੇਸ਼ੀ ਦਖਲਅੰਦਾਜ਼ੀ ਦੇ ਵਿਰੁੱਧ ਹੋਰ ਵੀ ਮਜ਼ਬੂਤ ਕੀਤਾ ਜਾਏ, ਯਾਨੀ ਜੋ ਸਿਆਸਤ ਦੇ ਵਿੱਚ ਪਹਿਲਾਂ ਹੋ ਚੁੱਕਾ ਹੈ ਉਸ ਦੇ ਵਿੱਚ ਵਿਦੇਸ਼ੀ ਦਖਲਅੰਦਾਜ਼ੀ ਦੀ ਗੱਲ ਹਮੇਸ਼ਾ ਤੋਂ ਆਉਂਦੀ ਰਹੀ ਹੈ ਕਿ ਇਲੈਕਸ਼ਨਸ ਦੇ ਵਿੱਚ ਫੋਰਨ ਇੰਟਰਫੇਰੈਂਸ ਜਿਹੜੀ ਹੈ ਉਹ ਹੋਈ ਹੈ। ਇਸੇ ਦੀ ਹੁਣ ਮੰਗ ਕੀਤੀ ਜਾ ਰਹੀ ਹੈ ਕਿ ਹੁਣ ਇਸ ਨੂੰ ਪਹਿਲਾਂ ਤੋਂ ਹੀ ਮਜ਼ਬੂਤੀ ਦੇਣ ਦੀ ਲੋੜ ਹੈ। ਵਿਦੇਸ਼ ਮੰਤਰੀ ਮੈਲਨੀ ਜੋਲੀ, ਜੋ ਕਿ ਲਿਬਰਲ ਲੀਡਰਸ਼ਿਪ ਦੀ ਉਮੀਦਵਾਰ ਵਿਚਾਰ ਰਹੇ ਨੇ, ਉਹਨਾਂ ਨੇ ਕਿਹਾ ਹੈ ਕਿ ਵਿਦੇਸ਼ੀ ਦਖਲਅੰਦਾਜ਼ੀ ਦੀ ਜਾਂਚ ਕਰ ਰਹੇ ਕਮਿਸ਼ਨ ਨੇ ਪਿਛਲੇ ਸਾਲ ਕਿਹਾ ਸੀ ਕਿ ਕੈਨੇਡੀਅਨ ਸਿਆਸੀ ਪਾਰਟੀਆਂ ਨੂੰ ਪ੍ਰਭਾਵਿਤ ਕੀਤੇ ਜਾਣ ਦਾ ਜੋਖਮ ਹੈ। ਬੁੱਧਵਾਰ ਨੂੰ ਆਟਵਾ ਦੇ ਵਿੱਚ ਨੈਸ਼ਨਲ ਕਾਕਸ ਮੀਟਿੰਗ ਤੋਂ ਪਹਿਲਾਂ ਹੀ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਹੈ ਕਿ ਮੈਨੂੰ ਲੱਗਦਾ ਹੈ ਕਿ ਲਿਬਰਲ ਪਾਰਟੀ ਨੂੰ ਇਸ ਦੇ ਨਾਲ ਹੁਣ ਨਜਿੱਠਣਾ ਪਵੇਗਾ, ਇਸ ਦਾ ਹੱਲ ਲੱਭਣਾ ਪਵੇਗਾ, ਕਿਉਂਕਿ ਅਸੀਂ ਆਪਣੇ ਲੋਕਤੰਤਰ ਨੂੰ ਹੋਰ ਵੀ ਕਮਜ਼ੋਰ ਨਹੀਂ ਕਰ ਸਕਦੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਸੋਮਵਾਰ ਨੂੰ ਅਸਤੀਫੇ ਬਾਰੇ ਐਲਾਨ ਕੀਤੇ ਜਾਣ ਤੋਂ ਬਾਅਦ ਲਿਬਰਲ ਪਾਰਟੀ ਦੇ ਅੰਦਰੂਨੀ ਨਿਯਮ ਜਿਹੜੇ ਨੇ ਉਹ ਮੁੜ ਸੁਰੱਖਿਆ ਨਿਯਮ ਜਿਹੜੇ ਨੇ ਉਸ ਵਿੱਚ ਆ ਗਏ ਨੇ ਤੇ ਲਿਬਰਲ ਪਾਰਟੀ ਦੇ ਸੰਵਿਧਾਨ ਦੇ ਅਨੁਸਾਰ ਅੰਤਰਰਾਸ਼ਟਰੀ ਵਿਦਿਆਰਥੀ ਅਤੇ ਅਸਥਾਈ ਨਿਵਾਸੀ ਪਾਰਟੀ ਦੀਆਂ ਅੰਦਰੂਨੀ ਚੋਣਾਂ ਦੇ ਵਿੱਚ ਵੋਟ ਉਹ ਪਾ ਸਕਦੇ ਨੇ, ਜਿਸ ਕਰਕੇ ਵਿਦੇਸ਼ੀ ਦਖਲਅੰਦਾਜ਼ੀ ਤੇ ਇਸ ਤੋਂ ਵਰਤਾਰੇ ਬਾਰੇ ਚਿੰਤਾ ਵੀ ਜ਼ਾਹਰ ਹੋ ਰਹੀ ਹੈ। ਲਿਬਰਲ ਪਾਰਟੀ ਦੇ ਨਿਯਮਾਂ ਨੇ ਵਿਦੇਸ਼ੀ ਦਖਲ ਬਾਰੇ ਜਾਂਚ ਕਮਿਸ਼ਨ ਦੇ ਕਮਿਸ਼ਨਰ ਮੈਰੀ ਜੋਜ਼ੀ ਹੋਂਗ ਦਾ ਧਿਆਨ ਵੀ ਆਕਰਸ਼ਿਤ ਕੀਤਾ ਹੈ, ਜਿਨ੍ਹਾਂ ਨੇ ਮਈ ਦੇ ਵਿੱਚ ਆਪਣੀ ਸ਼ੁਰੂਆਤੀ ਰਿਪੋਰਟ ਦੇ ਵਿੱਚ ਲਿਖਿਆ ਸੀ ਕਿ ਨਾਮਜ਼ਦਗੀ ਮੁਕਾਬਲਿਆਂ ਦੇ ਵਿੱਚ ਯੋਗਤਾ ਮਾਪਦੰਡ ਬਹੁਤੇ ਸਖਤ ਨਹੀਂ ਜਾਪਦੇ ਅਤੇ ਮੌਜੂਦਾ ਨਿਯੰਤਰਣ ਉਪਾਅ ਬਹੁਤ ਹੀ ਮਜ਼ਬੂਤ ਨਹੀਂ ਲੱਗਦੇ। ਉਹਨਾਂ ਦੀ ਜਾਂਚ ਦੇ ਵਿੱਚ ਮਜ਼ਬੂਤ ਸੰਕੇਤ ਸਨ ਕਿ 2019 ਦੇ ਡੌਨ ਵੈਲੀ ਨਾਰਥ ਲਿਬਰਲ ਨਾਮਜ਼ਦਗੀ ਚੋਣ ਦੇ ਵਿੱਚ ਚੀਨੀ ਮੂਲ ਦੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੇ ਭੂਮਿਕਾ ਨਿਭਾਈ ਸੀ। National Security and Intelligence Committee of Parliamentarians ਜਿਹੜੇ ਨੇ ਉਹ, ਜੋ ਕਿ ਕੈਨੇਡਾ ਵਿੱਚ ਖੂਫੀਆ ਜਾਣਕਾਰੀ ਦੀ ਨਿਗਰਾਨੀ ਕਰਨ ਵਾਲਾ ਅਹਿਮ ਗਰੁੱਪ ਹੈ, ਨੇ ਵੀ ਸੁਝਾਅ ਦਿੱਤਾ ਹੈ ਕਿ ਗੈਰ ਨਾਗਰਿਕਾਂ ਨੂੰ ਪਾਰਟੀ ਮੈਂਬਰ ਦੇ ਵਜੋਂ ਰਜਿਸਟਰਡ ਕਰਨਾ ਦੁਸ਼ਮਣ ਸਮੂਹਾਂ ਨੂੰ ਆਸਾਨੀ ਦੇ ਨਾਲ ਗੜਬੜੀ ਕਰਨ ਦੀ ਇਜਾਜ਼ਤ ਦਿੰਦਾ ਹੈ। NSICOP ਦੇ ਸਾਬਕਾ ਚੇਅਰ ਡੇਵਿਡ ਮੈਕਡਿਕੀ ਨੇ, ਮੌਜੂਦਾ ਪਬਲਿਕ ਸੇਫਟੀ ਜੋ ਕਿ ਮੰਤਰੀ ਨੇ, ਉਹਨਾਂ ਨੇ ਕਿਹਾ ਕਿ ਕਮੇਟੀ ਇਸ ਖੂਫੀਆ ਜਾਣਕਾਰੀ ਦੇ ਨਾਲ ਆਹਮੋ ਸਾਹਮਣੇ ਹੋਈ ਕਿ ਨਾਮਜ਼ਦਗੀ ਪ੍ਰਕਿਰਿਆਵਾਂ ਅਤੇ ਲੀਡਰਸ਼ਿਪ ਮੁਕਾਬਲੇ ਵਿਦੇਸ਼ੀ ਦਖਲਅੰਦਾਜ਼ੀ ਲਈ ਖਾਸ ਤੌਰ ਤੇ ਜੋਖਮ ਦੇ ਵਿੱਚ ਨੇ।
ਉਹਨਾਂ ਨੇ ਇਹ ਵੀ ਕਿਹਾ ਕਿ ਲਿਬਰਲ ਸਰਕਾਰ ਵਿਦੇਸ਼ੀ ਦਖਲ ਦੇ ਮੁੱਦੇ ਨੂੰ ਜ਼ਰੂਰ ਵਿਚਾਰੇਗੀ ਤੇ ਮੈਨੀਟੋਬਾ ਤੋਂ ਐਮਪੀ ਕੇਵਿਨ ਲੈਮੋਰਿਕਸ ਨੇ ਕਿਹਾ ਹੈ ਕਿ ਉਹਨਾਂ ਨੂੰ ਭਰੋਸਾ ਹੈ ਕਿ ਪਾਰਟੀ ਚੋਣ ਅਖੰਡਤਾ ਨੂੰ ਯਕੀਨੀ ਬਣਾਏਗੀ। ਹਾਲਾਂਕਿ ਅਜੇ ਤੱਕ ਪਾਰਟੀ ਉਹਨਾਂ ਮੰਗਾਂ ਦਾ ਵਿਰੋਧ ਕਰਦੀ ਨਜ਼ਰ ਆ ਰਹੀ ਹੈ। ਪਾਰਟੀ ਦੇ ਬੁਲਾਰੇ ਨੇ ਇਸ ਹਫ਼ਤੇ ਪੁਸ਼ਟੀ ਕੀਤੀ ਹੈ ਕਿ ਲਿਬਰਲਸ ਦੀ ਆਪਣੇ ਸੰਵਿਧਾਨ ਦੇ ਵਿੱਚ ਮੈਂਬਰਸ਼ਿਪ ਯੋਗਤਾ ਨਿਯਮਾਂ ਨੂੰ ਸਖਤ ਕਰਨ ਦੀ ਕੋਈ ਤੁਰੰਤ ਯੋਜਨਾ ਨਹੀਂ ਹੈ। ਲਿਬਰਲ ਲੀਡਰਸ਼ਿਪ ਮੁਕਾਬਲਾ ਸੰਭਾਵਤ ਤੌਰ ਤੇ ਇਸ ਮਹੀਨੇ ਦੇ ਅੰਤ ਦੇ ਵਿੱਚ ਹੋਂਗ ਦੀ ਅੰਤਮ ਰਿਪੋਰਟ ਪ੍ਰਕਾਸ਼ਿਤ ਹੋਣ ਤੋਂ ਬਾਅਦ ਹੋਵੇਗਾ, ਜਿਸ ਦੇ ਵਿੱਚ ਪਾਰਟੀ ਦੇ ਅੰਦਰੂਨੀ ਮਾਮਲਿਆਂ ਬਾਰੇ ਸਿਫਾਰਸ਼ਾਂ ਸ਼ਾਮਿਲ ਵੀ ਹੋ ਸਕਦੀਆਂ ਨੇ। ਤੇ ਇਸ ਬਾਬਤ ਹਾਲਾਂਕਿ ਮੰਤਰੀ ਜਿਹੜੇ ਡੋਮਿਨਿਕ ਲੈਬਲਾਂ ਨੇ, ਉਹਨਾਂ ਨੇ ਐਲਾਨ ਜ਼ਰੂਰ ਕਰ ਦਿੱਤਾ ਕਿ ਉਹ ਲੀਡਰਸ਼ਿਪ ਮੁਕਾਬਲੇ ਦੇ ਵਿੱਚ ਉਮੀਦਵਾਰ ਨਹੀਂ ਹੋਣਗੇ। ਉਹਨਾਂ ਨੇ ਕਿਹਾ ਕਿ ਉਹ ਉਹਨਾਂ ਨੂੰ ਮਿਲ ਰਹੇ ਸਮਰਥਨ ਦੇ ਲਈ ਧੰਨਵਾਦੀ ਨੇ, ਪਰ ਕਿਹਾ ਕਿ ਇਸ ਸਮੇਂ ਟਰੰਪ ਦੀਆਂ ਟੈਰਿਫ ਧਮਕੀਆਂ ਨਾਲ ਨਜਿੱਠਣ ਲਈ ਵਿੱਤ ਮੰਤਰੀ ਵਜੋਂ ਮੁਲਕ ਦੇ ਹਿੱਤ ਵਿੱਚ ਬਿਹਤਰ ਵੀ ਉਹ ਭੁਗਤ ਰਹੇ ਨੇ। ਵਿਦੇਸ਼ ਮੰਤਰੀ ਮੈਲਨੀ ਜੋਲੀ ਨੇ ਕਿਹਾ ਕਿ ਉਹ ਲੀਡਰਸ਼ਿਪ ਰੇਸ ਦੇ ਵਿੱਚ ਉਤਰਨ ਤੇ ਵਿਚਾਰ ਕਰ ਰਹੇ ਨੇ। ਇਸੇ ਤਰ੍ਹਾਂ ਇਨੋਵੇਸ਼ਨ ਮਿਨਿਸਟਰ ਫ੍ਰਾਂਸਵਾ ਫਿਲਿਪ ਸ਼ੈਂਪੇਨ ਅਤੇ ਨੈਚੁਰਲ ਰਿਸੋਰਸਸ ਮਿਨਿਸਟਰ ਜੋਨਾਥਨ ਵਿਲਕਨਸਨ ਨੇ ਵੀ ਕਿਹਾ ਹੈ ਕਿ ਉਹ ਵੀ ਆਪਣੀ ਉਮੀਦਵਾਰੀ ਦੇ ਉੱਤੇ ਵਿਚਾਰ ਕਰ ਰਹੇ ਨੇ। ਸਾਬਕਾ bank of Canada governor Mark Carney we leadership ਉਮੀਦਵਾਰ ਵਿਚਾਰਨ ਵਾਲਿਆਂ ਦੇ ਵਿੱਚੋਂ ਨੇ ਤੇ ਸੂਤਰਾਂ ਅਨੁਸਾਰ ਸਾਬਕਾ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਵੀ ਇਸ ਬਾਰੇ ਵਿਚਾਰ ਕਰ ਰਹੇ ਨੇ। ਡੋਨਲਡ ਟਰੰਪ ਦੀਆਂ ਟੈਰਿਫ ਧਮਕੀਆਂ ਦੇ ਜਵਾਬ ਦੇ ਵਿੱਚ ਕੈਨੇਡੀਅਨ ਅਧਿਕਾਰੀਆਂ ਦੇ ਦਰਮਿਆਨ ਇੱਕ ਦਸਤਾਵੇਜ਼ ਘੁੰਮ ਰਿਹਾ, ਜਿਸ ਦੇ ਵਿੱਚ ਇਹ ਵੀ ਵੇਰਵੇ ਸ਼ਾਮਿਲ ਹੈ ਕਿ ਕੈਨੇਡਾ ਹੁਣ ਜਵਾਬ ਕਿਵੇਂ ਦੇਵੇਗਾ। ਇਸ ਸੀਨੀਅਰ ਸਰਕਾਰੀ ਸੂਤਰ ਦੇ ਅਨੁਸਾਰ ਦਸਤਾਵੇਜ਼ ਦੇ ਵਿੱਚ ਅਮਰੀਕਾ ਦੇ ਵਿੱਚ ਬਣੇ ਸੈਂਕੜੇ ਉਤਪਾਦਾਂ ਦੀ ਸੂਚੀ ਹੈ, ਜਿਨ੍ਹਾਂ ਤੇ ਕੈਨੇਡਾ ਬਦਲਾ ਲਊ ਟੈਰਿਫ ਠੋਕਣ ਤੇ ਵਿਚਾਰ ਕਰ ਰਿਹਾ ਹੈ। ਅਮਰੀਕਾ ਦੇ ਸਟੀਲ ਉਤਪਾਦ, ਸੈਰਾਮਿਕ ਜਿਵੇਂ ਕਿ ਟਾਇਲਟ ਤੇ ਸਿੰਕ, ਕੱਚ ਦਾ ਸਮਾਨ, ਫੁੱਲ ਤੇ ਕਈ ਤਰ੍ਹਾਂ ਦੇ ਪਲਾਸਟਿਕ ਸੰਭਾਵੀ ਟੈਰਿਫਾਂ ਦੀ ਸੂਚੀ ਦੇ ਵਿੱਚ ਸ਼ਾਮਿਲ ਹੈ। ਫਲੋਰੀਡਾ ਤੋਂ ਆਉਣ ਵਾਲਾ ਸੰਤਰੇ ਦਾ ਜੂਸ ਵੀ ਸ਼ਾਮਿਲ ਹੈ। ਹਾਲਾਂਕਿ ਸੂਤਰ ਨੇ ਦੱਸਿਆ ਕਿ ਇਸ ਬਾਰੇ ਅਜੇ ਪੱਕਾ ਨਿਰਣਾ ਤਾਂ ਨਹੀਂ ਲਿਆ ਗਿਆ। ਜਦੋਂ ਕਿ ਟਰੰਪ ਨੇ 2018 ਦੇ ਵਿੱਚ ਕੈਨੇਡੀਅਨ ਸਟੀਲ ਅਤੇ ਐਲੂਮੀਨੀਅਮ ਤੇ ਟੈਰਿਫ ਲਗਾਏ ਸਨ, ਤਾਂ ਕੈਨੇਡਾ ਨੇ ਅਜਿਹੇ ਉਤਪਾਦਾਂ ਦੇ ਉੱਤੇ ਟੈਰਿਫ ਲਗਾਉਣ ਦੀ ਚੋਣ ਕੀਤੀ ਸੀ, ਜਿਸ ਨਾਲ ਟਰੰਪ ਤੇ ਸਿਆਸੀ ਦਬਾਅ ਪੈਦਾ ਹੋਵੇ। ਸੂਤਰਾਂ ਦੇ ਅਨੁਸਾਰ ਲੋੜ ਪੈਣ ਤੇ ਕੈਨੇਡਾ ਦੀ ਜਿਹੜੀ ਐਤਕੀ ਇਹ ਵੀ ਪਹੁੰਚ ਰਹੇਗੀ। ਸੂਤਰ ਨੇ ਇਹ ਵੀ ਦੱਸਿਆ ਕਿ ਜ਼ਿਆਦਾਤਰ ਸਟੀਲ ਉਤਪਾਦ ਜਿਨ੍ਹਾਂ ਤੇ ਟੈਰਿਫ ਵਿਚਾਰੇ ਜਾ ਰਹੇ ਨੇ, ਉਹ ਮਿਸ਼ੀਗਨ ਅਤੇ ਪੈਂਸਿਲਵੇਨੀਆ ਦੇ ਵਿੱਚ ਬਣਦੇ ਨੇ, ਜੋ ਕਿ ਮੁੱਖ ਸਵਿੰਗ ਸੂਬਿਆਂ ਦੇ ਵਿੱਚ ਨੇ। ਫਲੋਰੀਡਾ ਟਰੰਪ ਦਾ ਸੂਬਾ ਹੈ ਤੇ ਇਸ ਇੱਕ ਤਰ੍ਹਾਂ ਦੇ ਨਾਲ ਇਹ ਸ਼ਕਤੀ ਦਾ ਵੀ ਨਵਾਂ ਕੇਂਦਰ ਹੈ। ਉਥੋਂ ਦੇ ਸੰਤਰੇ ਦੇ ਜੂਸ ਦੇ ਉੱਤੇ ਟੈਰਿਫ ਲਾਉਣਾ ਇੱਕ ਸਿਆਸੀ ਸੰਦੇਸ਼ ਭੇਜਣ ਵਾਂਗ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਅਧਿਕਾਰੀ ਇਸ ਗੱਲ ਦੇ ਉੱਤੇ ਯਕੀਨ ਕਰ ਰਹੇ ਨੇ ਕਿ ਚੁਣੇ ਗਏ ਰਾਸ਼ਟਰਪਤੀ ਡੋਨਲਡ ਟਰੰਪ ਕੈਨੇਡਾ ਤੇ ਮੈਕਸੀਕੋ ਤੇ 25% ਟੈਰਿਫ ਲਗਾਉਣ ਦੀ ਧਮਕੀ ਨੂੰ ਅਮਲੀ ਜਾਮਾ ਪਹਿਨਾਉਣਗੇ। ਨਵੰਬਰ ਵਿੱਚ ਟਰੰਪ ਨੇ ਕਿਹਾ ਸੀ ਕਿ 20 ਜਨਵਰੀ ਨੂੰ ਆਪਣੇ ਕਾਰਜਕਾਲ ਦੇ ਪਹਿਲੇ ਦਿਨ ਕੈਨੇਡਾ ਤੇ ਮੈਕਸੀਕੋ ਤੋਂ ਸਾਰੀਆਂ ਦਰਾਮਦਾਂ ਦੇ ਉੱਤੇ 25% ਦੀ ਟੈਰਿਫ ਲਗਾ ਦੇਣਗੇ, ਜੇਕਰ ਦੋਵੇਂ ਦੇਸ਼ ਸਰਹੱਦੀ ਸੁਰੱਖਿਆ ਨੂੰ ਮਜ਼ਬੂਤ ਕਰਨ ਲਈ ਹੋਰ ਕਦਮ ਨਹੀਂ ਚੁੱਕਦੇ। ਮੰਗਲਵਾਰ ਨੂੰ ਟਰੰਪ ਨੇ ਟੈਰਿਫ ਲਾਉਣ ਦੀ ਧਮਕੀ ਦੁਹਰਾਈ ਤੇ ਕੈਨੇਡਾ ਤੇ ਆਰਥਿਕ ਬਲ ਦੀ ਵਰਤੋਂ ਕਰਦਿਆਂ ਅਮਰੀਕਾ ਵਿੱਚ ਸ਼ਾਮਿਲ ਕਰਨ ਦੀ ਵੀ ਟਿੱਪਣੀ ਕੀਤੀ। ਸੂਤਰ ਨੇ ਕਿਹਾ ਕਿ ਅਜੇ ਇਸ ਬਾਰੇ ਫੈਸਲਾ ਨਹੀਂ ਹੋਇਆ ਕਿ ਕੈਨੇਡਾ ਦੇ ਵੱਲੋਂ ਟੈਰਿਫ ਲਾਏ ਜਾਣ ਵਾਲੇ ਉਤਪਾਦਾਂ ਦੀ ਸੂਚੀ ਟਰੰਪ ਦੇ 20 ਜਨਵਰੀ ਨੂੰ ਅਧਿਕਾਰਤ ਤੌਰ ਦੇ ਉੱਤੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਜਨਤਕ ਕੀਤੀ ਜਾਏਗੀ ਜਾਂ ਨਹੀਂ। ਸੂਤਰਾਂ ਅਨੁਸਾਰ ਕੈਨੇਡਾ ਅਮਰੀਕਾ ਸਬੰਧਾਂ ਵਿੱਚ ਜ਼ਿੰਮੇਵਾਰ ਕਮੇਟੀ ਟਰੰਪ ਦੇ ਵੱਲੋਂ ਟੈਰਿਫ ਲਾਗੂ ਕਰਨ ਤੋਂ ਪਹਿਲਾਂ ਸੂਚੀ ਜਾਰੀ ਨਹੀਂ ਕਰਨਾ ਚਾਹੁੰਦੀ, ਕਿਉਂਕਿ ਇਸ ਨਾਲ ਟਰੰਪ ਭੜਕ ਸਕਦੇ ਨੇ। BC ਦੀਆਂ ਸਿਹਤ ਸੰਭਾਲ ਸਹੂਲਤਾਂ ਦੇ ਵਿੱਚ ਮੈਡੀਕਲ ਮਾਸਕ ਦੀ ਦੁਬਾਰਾ ਲੋੜ ਹੈ, ਕਿਉਂਕਿ ਸੂਬਾਈ ਅਧਿਕਾਰੀਆਂ ਦਾ ਕਹਿਣਾ ਹੈ ਕਿ ਸਾਹ ਦੀ ਬਿਮਾਰੀ ਦੇ ਮਾਮਲੇ ਵੱਧ ਰਹੇ ਨੇ। BC ਦੇ ਸਿਹਤ ਮੰਤਰਾਲੇ ਦੇ ਬਿਆਨ ਦੇ ਵਿੱਚ ਕਿਹਾ ਹੈ ਕਿ ਸੂਬਾਈ ਸਿਹਤ ਅਥਾਰਟੀਆਂ ਦੁਆਰਾ ਸੰਚਾਲਿਤ ਸਹੂਲਤਾਂ ਦੇ ਵਿੱਚ ਵਰਕਰਾਂ, ਵਲੰਟੀਅਰਾਂ ਅਤੇ ਵਿਜ਼ਿਟਰਾਂ ਨੂੰ ਫਲੀ RCSV ਦੇ ਕੋਵਿਡ-19 ਫੈਲਣ ਨੂੰ ਰੋਕਣ ਦੇ ਲਈ ਉਹਨਾਂ ਖੇਤਰਾਂ ਦੇ ਵਿੱਚ ਮਾਸਕ ਪਾਉਣੇ ਚਾਹੀਦੇ ਨੇ ਜਿੱਥੇ ਮਰੀਜ਼ ਦੇਖਭਾਲ ਪ੍ਰਾਪਤ ਕਰ ਰਹੇ ਨੇ। ਇਹ ਲੋੜ ਹਸਪਤਾਲਾਂ ਦੇ ਤੇ ਜਿਹੜੇ ਲੰਬੇ ਸਮੇਂ ਦੇ ਜਿਹੜੀ ਦੇਖਭਾਲ ਹੈ ਉਸ ਦੇ ਵਿੱਚ ਸਹਾਇਕ ਰਹਿਣ ਦੀਆਂ ਸਹੂਲਤਾਂ, ਆਊਟਪੇਸ਼ੈਂਟ ਕਲੀਨਿਕਾਂ ਤੇ ਐਂਬੂਲੇਟਰੀ ਦੇਖਭਾਲ ਸੈਟਿੰਗਾਂ ਦੇ ਵਿੱਚ ਵੀ ਫੈਲਦੀ ਹੈ ਅਤੇ ਉਦੋਂ ਤੱਕ ਪ੍ਰਭਾਵੀ ਰਹਿਣ ਦੀ ਉਮੀਦ ਹੈ ਜਦੋਂ ਤੱਕ ਬਿਮਾਰੀ ਦਾ ਜੋਖਮ ਘੱਟ ਨਹੀਂ ਹੁੰਦਾ। ਸੂਬਾਈ ਸਿਹਤ ਮੰਤਰਾਲੇ ਦਾ ਕਹਿਣਾ ਹੈ ਕਿ BC ਵਿੱਚ ਸਿਹਤ ਸੰਭਾਲ ਸਹੂਲਤਾਂ ਵਿੱਚ ਇੱਕ ਵਾਰ ਫਿਰ ਤੋਂ ਮਾਸਕ ਦੀ ਲੋੜ ਹੋਵੇਗੀ। ਸੂਬਾਈ ਸਿਹਤ ਅਧਿਕਾਰੀ ਵੱਲੋਂ ਜੁਲਾਈ ਦੇ ਵਿੱਚ ਕੋਵਿਡ-19 ਲਈ ਬਾਕੀ ਬਚੇ ਹੁਕਮਾਂ ਨੂੰ ਰੱਦ ਕਰਨ ਤੋਂ ਬਾਅਦ ਇਹ ਹੋਇਆ। ਸੋਮਵਾਰ 6 ਜਨਵਰੀ ਤੋਂ ਸ਼ੁਰੂ ਕਰਦੇ ਹੋਏ ਮੰਤਰਾਲੇ ਦਾ ਕਹਿਣਾ ਹੈ ਕਿ ਇਹ ਸਾਹ ਦੀ ਬਿਮਾਰੀ ਦੇ ਮੌਸਮ ਦੌਰਾਨ ਲਾਗ ਨਿਯੰਤਰਣ ਉਪਾਵਾਂ ਨੂੰ ਮਜ਼ਬੂਤ ਕਰ ਰਿਹਾ ਹੈ। ਇਸ ਤਰ੍ਹਾਂ ਦੇ ਅਸਥਾਈ ਉਪਾਅ ਪਿਛਲੇ ਸਾਲ ਸਮੇਤ ਮਹਾਮਾਰੀ ਤੋਂ ਪਹਿਲਾਂ ਤੇ ਪੋਸਟ ਮਹਾਮਾਰੀ ਦੋਵਾਂ ਦੇ ਵਿੱਚ ਸਿਹਤ ਸੰਭਾਲ ਸੈਟਿੰਗਾਂ ਵਿੱਚ ਨਿਯਮਤ ਤੌਰ ਤੇ ਵਰਤੇ ਗਏ ਨੇ। ਮੌਜੂਦਾ ਸੰਕਰਮਣ ਨਿਯੰਤਰਣ ਅਭਿਆਸਾਂ ਦੇ ਨਾਲ ਜੋੜ ਕੇ ਉਹ ਇਸ ਮੌਸਮ ਵਿੱਚ ਸਾਹ ਦੀ ਬਿਮਾਰੀ ਦੇ ਫੈਲਣ ਨੂੰ ਰੋਕਣ ਦੇ ਵਿੱਚ ਮਦਦ ਕਰਨਗੇ ਤੇ ਮਰੀਜ਼ਾਂ, ਨਿਵਾਸੀਆਂ ਤੇ ਸਿਹਤ ਸੰਭਾਲ ਕਰਮਚਾਰੀਆਂ ਨੂੰ ਸੁਰੱਖਿਅਤ ਰੱਖਣਗੇ। ਅਧਿਕਾਰਤ ਤੌਰ ਤੇ ਸਾਰੇ ਸਿਹਤ ਸੰਭਾਲ ਕਰਮਚਾਰੀਆਂ, ਵਲੰਟੀਅਰਸ, ਠੇਕੇਦਾਰਾਂ, ਮਰੀਜ਼ਾਂ ਤੇ ਵਿਜ਼ਟਰਾਂ ਨੂੰ ਉਹਨਾਂ ਖੇਤਰਾਂ ਦੇ ਵਿੱਚ ਮੈਡੀਕਲ ਮਾਸਕ ਪਾਉਣੇ ਚਾਹੀਦੇ ਨੇ ਜਿੱਥੇ ਮਰੀਜ਼ ਸਰਗਰਮੀ ਦੇ ਨਾਲ ਦੇਖਭਾਲ ਪ੍ਰਾਪਤ ਕਰ ਰਹੇ ਨੇ। ਪਰ ਮੰਤਰਾਲੇ ਦਾ ਕਹਿਣਾ ਹੈ ਕਿ ਲੋੜਾਂ ਸਾਰੇ ਖੇਤਰਾਂ ਦੇ ਵਿੱਚ ਮਰੀਜ਼ਾਂ ਤੇ ਲਾਗੂ ਨਹੀਂ ਹੁੰਦੀਆਂ ਤੇ ਡਾਕਟਰੀ ਤੌਰ ਤੇ ਬਰਦਾਸ਼ਤ ਕੀਤਾ ਜਾਂਦਾ ਹੈ ਤਾਂ ਮਰੀਜ਼ਾਂ ਨੂੰ ਇੱਕ ਮੈਡੀਕਲ ਮਾਸਕ ਤੇ ਹੋਰ PPE ਪਾਉਣੇ ਚਾਹੀਦੇ ਨੇ ਜਦੋਂ ਇੱਕ ਸਿਹਤ ਸੰਭਾਲ ਕਰਮਚਾਰੀ ਦੁਆਰਾ ਨਿਸ਼ਚਿਤ ਕਰਮਚਾਰੀਆਂ ਦੁਆਰਾ ਇਸ ਨੂੰ ਨਿਰਦੇਸ਼ਿਤ ਕੀਤਾ ਜਾਂਦਾ ਹੈ। ਮਰੀਜ਼ਾਂ ਤੇ ਉਹਨਾਂ ਦੇ ਨਾਲ ਆਉਣ ਵਾਲੇ ਲੋਕਾਂ ਨੂੰ ਸਾਰੇ ਐਮਰਜੈਂਸੀ ਵਿਭਾਗਾਂ ਤੇ ਵੇਟਿੰਗ ਰੂਮਾਂ ਦੇ ਵਿੱਚ ਆਪਣੇ ਨੱਕ ਤੇ ਮੂੰਹ ਉੱਤੇ ਇੱਕ ਮੈਡੀਕਲ ਮਾਸਕ ਪਾਉਣਾ ਚਾਹੀਦਾ ਹੈ। ਵੈਨਕੂਵਰ ਛੂਤ ਦੀਆਂ ਬਿਮਾਰੀਆਂ ਕੇਂਦਰ ਤੇ ਮੈਡੀਕਲ ਡਾਇਰੈਕਟਰ ਦਾ ਕਹਿਣਾ ਹੈ ਕਿ ਮਾਸਕ ਦੀਆਂ ਜ਼ਰੂਰਤਾਂ ਨੂੰ ਦੁਬਾਰਾ ਸ਼ੁਰੂ ਕਰਨਾ ਉਸ ਲਈ ਅਰਥ ਰੱਖਦਾ ਹੈ। ਉਹਨਾਂ ਕਿਹਾ ਕਿ BC ਨੇ ਪਹਿਲਾਂ ਹੀ ਚਾਈਲਡ ਸਪੈਸ਼ਲਿਸਟ ਨੇ ਕਿਹਾ ਕਿ ਸੈਟਿੰਗਾਂ ਵਿੱਚ ਬੱਚਿਆਂ ਵਿੱਚ RSV ਵਿੱਚ ਮਾਮੂਲੀ ਵਾਧਾ ਦੇਖਿਆ ਗਿਆ ਹੈ ਤੇ ਸੂਬਾ ਪ੍ਰਸਾਰਣ ਤੇ ਸਿਖਰ ਤੇ ਪਹੁੰਚਣ ਵਾਲਾ ਹੈ।
ਅਸੀਂ ਮਹਾਮਾਰੀ ਦੌਰਾਨ ਸਿੱਖਿਆ ਕਿ ਮਾਸਕ ਮਦਦ ਕਰਦੇ ਨੇ, ਉਹ ਮਹਾਮਾਰੀ ਦੇ ਬਾਅਦ ਮਦਦ ਕਰਦੇ ਨੇ ਤੇ ਇਸ ਲਈ ਉਹ ਸੋਚਦੇ ਨੇ ਕਿ ਅੱਗੇ ਵਧਣ ਤੇ ਅਜਿਹਾ ਕਰਨ ਦੀ ਲੋੜ ਹੈ। ਇਸ ਸੀਜ਼ਨ ਵਿੱਚ ਹੁਣ ਤੱਕ ਇੱਕ ਨਾਕਾਫੀ 1.3 ਮਿਲੀਅਨ BC ਨੇ ਇਨਫਲੂਐਂਜ਼ਾ ਟੀਕਾਕਰਨ ਪ੍ਰਾਪਤ ਕੀਤਾ ਹੈ। ਇਹ ਆਬਾਦੀ ਦਾ ਇੱਕ ਚੌਥਾਈ ਹਿੱਸਾ ਹੈ ਤੇ ਸਾਨੂੰ ਫਲੂ ਤੇ ਹੋਰ ਵਾਇਰਸਾਂ ਦੇ ਸੰਚਾਰ ਨੂੰ ਘਟਾਉਣ ਦੇ ਵਿੱਚ ਮਦਦ ਕਰਨ ਲਈ ਬਿਹਤਰ ਕੰਮ ਕਰਨ ਦੀ ਲੋੜ ਹੈ। ਇਸ ਲਈ ਉਹ ਸਾਰਿਆਂ ਨੂੰ ਬਾਹਰ ਜਾਣ ਤੇ ਟੀਕਾਕਰਨ ਕਰਵਾਉਣ ਦੇ ਲਈ ਉਤਸ਼ਾਹਿਤ ਕਰਦੇ ਨੇ, ਜੇਕਰ ਉਹਨਾਂ ਨੇ ਪਹਿਲਾਂ ਹੀ ਅਜਿਹਾ ਨਹੀਂ ਕੀਤਾ ਹੈ। ਮਾਸਕ ਦੀਆਂ ਜ਼ਰੂਰਤਾਂ ਕਥਿਤ ਤੌਰ ਤੇ ਉਦੋਂ ਲਾਗੂ ਰਹਿਣਗੀਆਂ ਜਦੋਂ ਤੱਕ ਜੋਖਮ ਘੱਟ ਨਹੀਂ ਹੁੰਦਾ, ਜਿਸ ਦੀ ਮੰਤਰਾਲਾ ਇਸ ਸਾਲ ਬਸੰਤ ਤੱਕ ਉਮੀਦ ਕਰਦਾ ਹੈ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਨਵੀਂ ਰਿਪੋਰਟ ਦੇ ਮੁਤਾਬਕ ਓਂਟੈਰੀਓ ਦੇ ਵਿੱਚ ਓਵਰਡੋਜ਼ ਨਾਲ ਹੋਣ ਵਾਲੀਆਂ ਮੌਤਾਂ ਦੇ ਵਿੱਚ ਇੱਕ ਤੋਂ ਵੱਧ ਦਵਾਈਆਂ ਸ਼ਾਮਿਲ ਨੇ। ਰਿਪੋਰਟ ਮੁਤਾਬਕ ਓਂਟੈਰੀਓ ਵਿੱਚ ਓਵਰਡੋਜ਼ ਨਾਲ ਵੱਧ ਰਹੀਆਂ ਮੌਤਾਂ ਦੀ ਗਿਣਤੀ ਦੇ ਵਿੱਚ ਇੱਕ ਤੋਂ ਵੱਧ ਦਵਾਈਆਂ ਦੀ ਵਰਤੋਂ ਸ਼ਾਮਿਲ ਹੈ, ਜਿਸ ਦੇ ਵਿੱਚ ਓਪੀਓਇਡਸ ਤੇ ਸਟਿਮੂਲੇਟਿੰਗ ਦਵਾਈਆਂ ਤੇ ਸੁਮੇਲ ਖਾਸ ਤੌਰ ਦੇ ਉੱਤੇ ਖਤਰਨਾਕ ਸਾਬਿਤ ਹੋ ਰਹੇ ਨੇ। Ontario Drug Policy Research Network ਤੇ ਪਬਲਿਕ ਹੈਲਥ ਓਂਟੈਰੀਓ ਦੀ ਨਵੀਂ ਖੋਜ ਦਰਸਾਉਂਦੀ ਹੈ ਕਿ ਕੋਵਿਡ-19 ਮਹਾਮਾਰੀ ਤੋਂ ਬਾਅਦ ਮੌਤਾਂ ਦਾ ਕਾਰਨ ਸਿਰਫ ਇੱਕ ਦਵਾਈ ਦੀ ਬਜਾਏ ਦੋ ਜਾਂ ਦੋ ਤੋਂ ਵੱਧ ਪਦਾਰਥਾਂ ਨੂੰ ਦੇਣਾ ਵਧੇਰੇ ਆਮ ਹੋ ਗਿਆ ਹੈ, ਜੋ ਕਿ ਓਵਰਡੋਜ਼ ਮੌਤਾਂ ਦਾ ਕਾਰਨ ਵੀ ਬਣ ਰਿਹਾ ਹੈ। ਇੱਕ ਨਵੀਂ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਓਂਟੈਰੀਓ ਦੇ ਵਿੱਚ ਓਵਰਡੋਜ਼ ਨਾਲ ਹੋਣ ਵਾਲੀਆਂ ਮੌਤਾਂ ਦੀ ਵੱਧ ਰਹੀ ਗਿਣਤੀ ਵਿੱਚ ਇੱਕ ਤੋਂ ਵੱਧ ਦਵਾਈਆਂ ਦੀ ਵਰਤੋਂ ਸ਼ਾਮਿਲ ਹੈ, ਜਿਸ ਦੇ ਵਿੱਚ ਓਪੀਓਇਡ ਤੇ ਉਤੇਜਤ ਯਾਨੀ ਕਿ ਸਟਿਮੂਲੇਟਸ ਦਵਾਈਆਂ ਦੇ ਸੁਮੇਲ ਖਾਸ ਤੌਰ ਦੇ ਉੱਤੇ ਖਤਰਨਾਕ ਸਾਬਿਤ ਹੋ ਰਹੇ ਨੇ। Ontario Drug Policy Research Network ਤੇ ਪਬਲਿਕ ਹੈਲਥ ਓਂਟੈਰੀਓ ਦੀ ਨਵੀਂ ਖੋਜ ਦਰਸਾਉਂਦੀ ਹੈ ਕਿ ਕੋਵਿਡ-19 ਮਹਾਮਾਰੀ ਤੋਂ ਬਾਅਦ ਮੌਤਾਂ ਦਾ ਕਾਰਨ ਸਿਰਫ ਦੋ ਜਾਂ ਦੋ ਤੋਂ ਵੱਧ ਪਦਾਰਥਾਂ ਨੂੰ ਦੇਣਾ ਵਧੇਰੇ ਆਮ ਹੋ ਗਿਆ ਹੈ। ਵੀਰਵਾਰ ਨੂੰ ਜਾਰੀ ਰਿਪੋਰਟ ਦੇ ਵਿੱਚ 2018 ਤੋਂ 2022 ਤੱਕ ਇੱਕ ਪਦਾਰਥ ਦੀ ਓਵਰਡੋਜ਼ ਨਾਲ ਹੋਣ ਵਾਲੀਆਂ ਮੌਤਾਂ ਦੀ ਮਹੀਨਾਵਾਰ ਦਰ ਦੇ ਵਿੱਚ 75% ਦਾ ਵਾਧਾ ਹੋਇਆ ਹੈ। ਦੋ ਪਦਾਰਥਾਂ ਦੇ ਨਾਲ ਹੋਣ ਵਾਲੀਆਂ ਮੌਤਾਂ ਵਿੱਚ 167% ਦਾ ਵਾਧਾ ਹੋਇਆ ਹੈ, ਜਦੋਂ ਕਿ ਤਿੰਨ ਜਾਂ ਇਸ ਤੋਂ ਵੱਧ ਪਦਾਰਥਾਂ ਨਾਲ ਹੋਣ ਵਾਲੀਆਂ ਮੌਤਾਂ ਦੀ ਦਰ ਦੇ ਵਿੱਚ 186% ਵਾਧਾ ਹੋਇਆ ਹੈ। ਖੋਜਕਰਤਾਵਾਂ ਨੇ ਪਾਇਆ ਕਿ ਉਸ ਸਮੇਂ ਦੌਰਾਨ ਪੂਰੇ ਸੂਬੇ ਵਿੱਚ 12,115 ਦੁਰਘਟਨਾਤਮਕ ਓਵਰਡੋਜ਼ ਮੌਤਾਂ ਸਿੱਧੇ ਤੌਰ ਤੇ ਓਪੀਓਇਡਜ਼, ਸਟਿਮੂਲੈਂਟਸ, ਅਲਕੋਹਲ ਤੇ ਬੈਂਜੋਡਾਇਜ਼ੇਪਿਨਸ ਦੇ ਕਾਰਨ ਸਨ। ਜਾਂਚਕਰਤਾਵਾਂ ਦੇ ਮੁਤਾਬਕ ਹੁਣ ਸਭ ਤੋਂ ਆਮ ਸਥਿਤੀ ਇਹ ਹੈ ਕਿ ਓਪੀਓਇਡਸ ਤੇ ਸਟਿਮੂਲੈਂਟਸ ਇਕੱਠੇ ਮਿਲ ਕੇ ਮੌਤ ਵਿੱਚ ਯੋਗਦਾਨ ਪਾ ਰਹੇ ਨੇ। ਉਹਨਾਂ ਕਿਹਾ ਕਿ ਅਸੀਂ ਮੌਤਾਂ ਵਿੱਚ ਵਾਧਾ ਦੇਖਿਆ ਹੈ ਜਿੱਥੇ ਤਿੰਨ ਜਾਂ ਵਧੇਰੇ ਪਦਾਰਥ ਸ਼ਾਮਿਲ ਹੁੰਦੇ ਨੇ, ਇੱਕ ਓਪੀਓਇਡ, ਇੱਕ ਸਟਿਮੂਲੈਂਟਸ ਤੇ ਇੱਕ ਬੈਂਜ਼ੋਡਾਇਜ਼ੇਪਿਨ ਜਾਂ ਅਲਕੋਹਲ, ਤੇ ਇਸ ਨੇ ਅਸਲ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੂੰ ਗੁੰਝਲਦਾਰ ਬਣਾ ਦਿੱਤਾ ਹੈ, ਜਿਸ ਵਿੱਚ ਇਹ ਤੱਥ ਵੀ ਸ਼ਾਮਿਲ ਹੈ ਕਿ ਜਦੋਂ ਲੋਕ ਇੱਕ ਤੋਂ ਵੱਧ ਦਵਾਈਆਂ ਦੀ ਓਵਰਡੋਜ਼ ਕਰਦੇ ਨੇ, ਪਦਾਰਥ ਇਹ ਜਾਣਨਾ ਬਹੁਤ ਔਖਾ ਹੋ ਜਾਂਦਾ ਹੈ ਕਿ ਉਹਨਾਂ ਦਾ ਸਮਰਥਨ ਕਿਵੇਂ ਕਰਨਾ ਹੈ। ਓਪੀਓਇਡਜ਼ ਵੱਡੇ ਪੱਧਰ ਤੇ ਗੈਰ ਕਾਨੂੰਨੀ ਫੈਂਟਨਿਲ ਦੇ ਰੂਪ ਦੇ ਵਿੱਚ ਸੂਬੇ ਵਿੱਚ ਓਵਰਡੋਜ਼ ਨਾਲ ਹੋਣ ਵਾਲੀਆਂ ਮੌਤਾਂ ਦੀ ਵੱਡੀ ਬਹੁਗਿਣਤੀ ਦੇ ਵਿੱਚ ਵੀ ਯੋਗਦਾਨ ਪਾਉਂਦੇ ਨੇ। ਉਹ ਨਸ਼ੀਲੇ ਪਦਾਰਥਾਂ ਦੇ ਜ਼ਹਿਰੀਲੇ ਕਾਰਨ ਹੋਣ ਵਾਲੀਆਂ 84% ਮੌਤਾਂ ਵਿੱਚ ਪਾਏ ਗਏ 10,000 ਤੋਂ ਵੱਧ ਲੋਕ ਨੇ। ਰਿਪੋਰਟ ਵਿੱਚ ਪਾਇਆ ਗਿਆ ਕਿ ਓਵਰਡੋਜ਼ ਨਾਲ ਹੋਣ ਵਾਲੀਆਂ ਮੌਤਾਂ ਵਿੱਚੋਂ ਲਗਭਗ 62% ਇਹ ਦੇ ਵਿੱਚ ਸਟਿਮੂਲੈਂਟਸ ਪਦਾਰਥ ਪਾਏ ਗਏ, ਜਦੋਂ ਕਿ 13% ਦੇ ਵਿੱਚ ਅਲਕੋਹਲ ਤੇ 9% ਵਿੱਚ ਬੈਂਜ਼ੋਡਾਇਜ਼ੇਪਿਨਸ ਪਾਏ ਗਏ। ਖੋਜਕਰਤਾਵਾਂ ਨੇ ਇਹ ਦੇਖਣ ਦੇ ਲਈ ਹਰੇਕ ਮੌਤ ਦਾ ਪਤਾ ਲਗਾਇਆ ਕਿ ਕੀ ਉਸ ਵਿਅਕਤੀ ਦਾ ਸਿਹਤ ਸੰਭਾਲ ਪ੍ਰਣਾਲੀ ਨਾਲ ਕੋਈ ਪਰਸਪਰ ਪ੍ਰਭਾਵ ਸੀ। ਮਰਨ ਵਾਲੇ 56% ਲੋਕ ਪਿਛਲੇ 30 ਦਿਨਾਂ ਦੇ ਵਿੱਚ ਸਿਹਤ ਸੰਭਾਲ ਪ੍ਰਣਾਲੀ ਨਾਲ ਕਿਸੇ ਕਿਸਮ ਦੀ ਸ਼ਮੂਲੀਅਤ ਵਾਲੇ ਸਨ। ਬੈਂਜ਼ੋਡਾਇਜ਼ੇਪਿਨਸ, ਜੋ ਕਿ ਡਿਪਰੈਸ਼ਨ ਦੇ ਲਈ ਹੈ, ਇਸ ਨੇ ਵੀ ਹਾਲ ਹੀ ਦੇ ਸਾਲਾਂ ਵਿੱਚ ਫੈਂਟਾਨਿਲ ਦੀ ਸਪਲਾਈ ਦੇ ਵਿੱਚ ਘੁਸਪੈਠ ਕੀਤੀ ਹੈ ਤੇ ਦੋਵੇਂ ਦਵਾਈਆਂ ਸਾਹ ਨੂੰ ਰੋਕਣ ਦੇ ਲਈ ਇਕੱਠੇ ਕੰਮ ਕਰਦੀਆਂ ਨੇ, ਜਿਸ ਨਾਲ ਆਸਾਨੀ ਨਾਲ ਮੌਤ ਹੋ ਸਕਦੀ ਹੈ। ਓਨਟਾਰੀਓ ਦੇ ਚੀਫ ਕੋਰੋਨਰ ਦੇ ਦਫ਼ਤਰ ਤੋਂ ਉਪਲਬਧ ਤਾਜ਼ਾ ਸਾਲਾਨਾ ਡੇਟਾ 2023 ਦੇ ਵਿੱਚ ਓਪੀਓਇਡਸ ਕਾਰਨ 2600 ਤੋਂ ਵੱਧ ਓਨਟਾਰੀਓ ਵਾਸੀਆਂ ਦੀ ਮੌਤ ਹੋਈ। ਓਨਟਾਰੀਓ ਛੇਤੀ ਹੀ ਚੱਲ ਰਹੇ ਓਪੀਓਇਡ ਸੰਕਟ ਪ੍ਰਤੀ ਆਪਣੀ ਪਹੁੰਚ ਦੇ ਵਿੱਚ ਇੱਕ ਬੁਨਿਆਦੀ ਤਬਦੀਲੀ ਤੋਂ ਗੁਜ਼ਰੇਗਾ। ਸੂਬਾ ਮਾਰਚ ਦੇ ਅੰਤ ਤੱਕ 10 ਨਿਗਰਾਨੀ ਵਾਲੀਆਂ ਖਪਤ ਸਾਈਟਾਂ ਨੂੰ ਬੰਦ ਕਰ ਦੇਵੇਗਾ, ਕਿਉਂਕਿ ਉਹ ਸਕੂਲਾਂ ਤੇ ਡੇ ਕੇਅਰਸ ਦੇ ਬਹੁਤ ਨੇੜੇ ਹੈ। 1 ਅਪ੍ਰੈਲ ਤੱਕ ਨਵੇਂ ਬੇਘਰ ਤੇ ਨਸ਼ਾ ਮੁਕਤੀ ਇਲਾਜ ਹੱਬ ਨੂੰ ਸ਼ੁਰੂ ਕਰਨ ਦੀਆਂ ਯੋਜਨਾਵਾਂ ਦੇ ਨਾਲ ਇੱਕ ਪਰਹੇਜ਼ ਆਧਾਰਿਤ ਇਲਾਜ ਮਾਡਲ ਵੱਲ ਵਧੇਗਾ। ਨਾਲ ਹੀ $378 ਮਿਲੀਅਨ ਦੀ ਲਾਗਤ ਨਾਲ 375 ਉੱਚ ਸਹਾਇਕ ਹਾਊਸਿੰਗ ਯੂਨਿਟ ਵੀ ਬਣਾਏਗਾ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਪ੍ਰੀਮੀਅਰ ਡਗ ਫੋਰਡ ਦੇ ਦਫ਼ਤਰ ਨੇ ਵੀਰਵਾਰ ਨੂੰ ਕਿਹਾ ਕਿ ਓਨਟਾਰੀਓ ਕੈਲੀਫੋਰਨੀਆ ਦੀ ਜੰਗਲੀ ਅੱਗ ਦੇ ਵਿਰੁੱਧ ਲੜਾਈ ਦੇ ਵਿੱਚ ਮਦਦ ਕਰਨ ਲਈ 165 ਫਾਇਰ ਫਾਈਟਰਾਂ ਨੂੰ ਭੇਜ ਰਿਹਾ ਹੈ ਤੇ ਨਾਲ ਹੀ ਉਪਕਰਨਾਂ ਰਾਹੀਂ ਵੀ ਮਦਦ ਕੀਤੀ ਜਾਏਗੀ। ਫੋਰਡ ਦੇ ਬੁਲਾਰੇ ਨੇ ਇੱਕ ਈਮੇਲ ਦੇ ਵਿੱਚ ਇਹ ਗੱਲ ਕਹੀ ਹੈ ਕਿ ਸੂਬਾ ਸਰਕਾਰ ਪਾਣੀ ਸੁੱਟਣ ਵਾਲੇ ਦੋ ਜਿਹੜੇ ਵਾਟਰ ਬੰਬਰ ਜਹਾਜ਼ ਅਤੇ ਪਾਇਲਟ ਅਤੇ ਰਾਹਤ ਕਾਰਜ ਪ੍ਰਬੰਧਨ ਲਈ 20 ਲੋਕਾਂ ਦਾ ਵਾਧੂ ਸਟਾਫ ਵੀ ਭੇਜੇਗੀ। ਉਹਨਾਂ ਨੇ ਦੱਸਿਆ ਕਿ ਓਨਟਾਰੀਓ ਲੋੜ ਪੈਣ ਦੇ ਉੱਤੇ ਹੋਰ ਫਾਇਰ ਫਾਈਟਰਸ ਨੂੰ ਵੀ ਭੇਜੇਗਾ। ਇਹ ਵੀ ਕਿਹਾ ਗਿਆ ਕਿ ਸੂਬਾ ਫੈਡਰਲ ਸਰਕਾਰ ਅਤੇ Canadian Inter Agency Forest Fire Centre ਦੇ ਨਾਲ ਤਾਲਮੇਲ ਕਰੇਗਾ ਕਿ ਕਿਵੇਂ ਅਤੇ ਕਦੋਂ ਜਿਹੜੀ ਹੈ ਉਹ ਸਰੋਤਾਂ ਦੀ ਤੈਨਾਤੀ ਕੀਤੀ ਜਾ ਸਕਦੀ ਹੈ। ਵੀਰਵਾਰ ਸਵੇਰ ਤੱਕ ਲਾਸ ਏਂਜਲਸ ਇਲਾਕੇ ਦੇ ਵਿੱਚ ਲੱਗੀਆਂ ਅੱਗ ਜਿਹੜੀਆਂ ਜੰਗ ਦੀਆਂ ਅੱਗਾਂ ਦੇ ਵਿੱਚ 5 ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਕਰੀਬ 1,30,000 ਲੋਕਾਂ ਦੇ ਕੋਲੋਂ ਘਰ ਖਾਲੀ ਕਰਵਾਏ ਗਏ ਨੇ। ਪੈਸੀਫਿਕ ਤੱਟ ਤੋਂ ਪੈਸਾਡੇਨਾ ਤੱਕ ਦਾ ਇਲਾਕਾ ਅੱਗ ਦੀ ਲਾਟ ਦੇ ਨਾਲ ਜੂਝ ਰਿਹਾ ਹੈ। BC ਤੇ ਕਿਊਬਿਕ ਦੇ ਅੱਗ ਰੋਕੂ ਜਹਾਜ਼ ਤੇ ਹੈਲੀਕਾਪਟਰ ਵੀ ਲਾਸ ਏਂਜਲਸ ਦੇ ਵਿੱਚ ਅੱਗ ਬੁਝਾਉਣ ਦੇ ਯਤਨਾਂ ਦੇ ਵਿੱਚ ਮਦਦ ਕਰ ਰਹੇ ਨੇ। BC ਦੀ ਇੱਕ ਸੰਸਥਾ ਜੋ ਪ੍ਰਵਾਸੀ ਕਾਮਿਆਂ ਦੀ ਮਦਦ ਕਰਦੀ ਹੈ ਦਾ ਕਹਿਣਾ ਹੈ ਕਿ ਓਕਨੈਗਨ ਵੈਲੀ ਦੇ ਵਿੱਚ ਇੱਕ ਵਾਈਨਰੀ ਦੇ ਕਰਮਚਾਰੀਆਂ ਦੁਆਰਾ ਵਾਰ-ਵਾਰ ਸੰਪਰਕ ਕੀਤਾ ਗਿਆ, ਜਿਸ ਨੂੰ ਅਸਥਾਈ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਤੇ ਰੱਖਣ ਤੇ ਪੱਕੇ ਤੌਰ ਦੇ ਉੱਤੇ ਪਾਬੰਦੀ ਲਗਾਈ ਗਈ ਹੈ ਤੇ ਪ੍ਰੋਗਰਾਮ ਦੇ ਨਿਯਮਾਂ ਨੂੰ ਤੋੜਨ ਦੇ ਲਈ $1,18,000 ਦਾ ਜੁਰਮਾਨਾ ਵੀ ਲਗਾਇਆ ਗਿਆ ਹੈ।
ਇਮੀਗ੍ਰੇਸ਼ਨ, ਰਿਫਿਊਜੀਜ਼ ਤੇ ਸਿਟੀਜ਼ਨਸ਼ਿਪ ਕੈਨੇਡਾ ਨੇ 16 ਦਸੰਬਰ ਤੇ ਇੱਕ ਫੈਸਲੇ ਦੇ ਵਿੱਚ ਕਿਹਾ ਕਿ ਤੂਰ ਵਾਈਨ ਯਾਰਡਜ਼ ਨੂੰ ਕਾਮਿਆਂ ਨੂੰ ਸਰੀਰਕ, ਜਿਨਸੀ, ਮਨੋਵਿਗਿਆਨਿਕ ਜਾਂ ਵਿੱਤੀ ਸ਼ੋਸ਼ਣ ਜਾਂ ਬਦਲੇ ਤੋਂ ਬਚਾਉਣ ਦੇ ਲਈ ਲੋੜੀਂਦੇ ਯਤਨ ਨਾ ਕਰਨ ਦੇ ਲਈ ਪਾਬੰਦੀ ਲਗਾਈ ਗਈ ਹੈ। ਇਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਤੂਰ ਵਾਈਨ ਯਾਰਡਜ਼ ਬੇਨਤੀ ਕੀਤੇ ਦਸਤਾਵੇਜ਼ ਪ੍ਰਦਾਨ ਕਰਨ ਦੇ ਵਿੱਚ ਸਫਲ ਰਹੇ ਨੇ ਤੇ ਤਨਖਾਹ ਤੇ ਕੰਮ ਕਰਨ ਦੀਆਂ ਸਥਿਤੀਆਂ ਜਿਹੜੀਆਂ ਨੇ, ਉਸ ਦੇ ਵਿੱਚ ਵਿਦੇਸ਼ੀ ਕਰਮਚਾਰੀਆਂ ਨਾਲ ਕੀਤੇ ਵਾਅਦੇ ਅਨੁਸਾਰ ਨਹੀਂ ਚੱਲੀਆਂ। ਰਾਹੁਲ ਗਟੀਕਾ, ਡਿਗਨੀਡੈਡ ਮਾਈਗ੍ਰੈਂਟ ਦੇ ਫਾਊਂਡਰ ਨੇ ਕਿਹਾ ਹੈ ਕਿ ਹਾਲ ਹੀ ਦੇ ਸਾਲਾਂ ਵਿੱਚ ਵਾਈਨਰੀ ਦੇ ਵਿੱਚ ਘੱਟੋ-ਘੱਟ 5 ਤੋਂ 6 ਕਾਮੇ ਉਹਨਾਂ ਸੰਸਥਾ ਦੇ ਕੋਲ ਮਦਦ ਲਈ ਪਹੁੰਚੇ ਨੇ। ਗੈਟਿਕਾ ਨੇ ਕਿਹਾ ਹੈ ਕਿ ਘੱਟੋ-ਘੱਟ ਇੱਕ ਕਰਮਚਾਰੀ ਜਿਨਸੀ ਸ਼ੋਸ਼ਣ ਤੋਂ ਬਾਅਦ ਸਲਾਹ ਚਾਹੁੰਦੇ ਸੀ। ਉਹਨਾਂ ਕਿਹਾ ਹੈ ਕਿ ਇਹ ਇੱਕ ਅਪਰਾਧ ਹੈ, ਇਸ ਲਈ ਪੁਲਿਸ ਦੇ ਕੋਲ ਜਾਣਾ ਪਵੇਗਾ। ਹਾਲਾਂਕਿ ਆਰਸੀਐਮਪੀ ਨੇ ਅਜਿਹੇ ਦੋਸ਼ਾਂ ਦੇ ਉੱਤੇ ਟਿੱਪਣੀ ਕਰਨ ਤੋਂ ਇਨਕਾਰ ਕੀਤਾ। ਸਰਕਾਰੀ ਵਿਭਾਗ ਤੇ ਡੇਟਾਬੇਸ ਤੇ ਸੂਚੀਬੱਧ ਵਿਦੇਸ਼ੀ ਕਰਮਚਾਰੀਆਂ ਦੀਆਂ ਉਲੰਘਣਾਵਾਂ ਦੇ ਲਈ ਸੈਂਕੜੇ ਮਾਲਕਾਂ ਨੂੰ ਸਜ਼ਾ ਦਿੱਤੀ ਗਈ ਹੈ। ਤੂਰ ਵਾਈਨ ਯਾਰਡਜ਼ ਸਿਰਫ ਦੋ ਦੇ ਵਿੱਚੋਂ ਇੱਕ ਹੈ ਜਿੱਥੇ ਪੱਕੇ ਤੌਰ ਤੇ ਭਰਤੀ ਤੇ ਪਾਬੰਦੀ ਲਗਾਈ ਗਈ ਹੈ। ਤੂਰ ਵਾਈਨ ਯਾਰਡ ਦਾ ਉਹੀ ਜਿਹੜਾ ਹੈ ਪ੍ਰਾਂਤ ਦਾ ਜਿਹੜਾ ਐਡਰੈਸ ਹੈ, ਉਹ ਸਾਂਝਾ ਕੀਤਾ ਗਿਆ ਜੋ ਪੁਰਸਕਾਰ ਜੇਤੂ ਡੈਜ਼ਰਟ ਹਿਲਜ਼ ਅਸਟੇਟ ਵਾਈਨਰੀ ਹੈ, ਜਿਸ ਦੇ ਪ੍ਰਧਾਨ ਰਣਧੀਰ ਤੂਰ ਨੇ ਲਗਭਗ 1 ਸਾਲ ਪਹਿਲਾਂ ਅਸਤੀਫਾ ਦੇ ਦਿੱਤਾ ਸੀ। 2023 ਦੇ ਵਿੱਚ ਡੈਜ਼ਰਟ ਹਿਲਜ਼ ਨੂੰ ਵਿਦੇਸ਼ੀ ਕਾਮਿਆਂ ਦੇ ਨਿਯਮਾਂ ਦੀ ਉਲੰਘਣਾ ਕਰਨ ਲਈ ਡਾਲਰ 16,000 ਦਾ ਜੁਰਮਾਨਾ ਲਗਾਇਆ ਗਿਆ ਸੀ, ਜਦੋਂ ਕਿ 2022 ਦੇ ਵਿੱਚ ਤੂਰ ਵਾਈਨ ਯਾਰਡਜ਼ ਨੂੰ ਇਮੀਗ੍ਰੇਸ਼ਨ ਤੇ ਰਿਫਿਊਜੀ ਪ੍ਰੋਟੈਕਸ਼ਨ ਐਕਟ ਦੀ ਉਲੰਘਣਾ ਦੇ ਵਿੱਚ ਸਲਾਹ ਦੇਣ ਜਾਂ ਕੋਸ਼ਿਸ਼ ਕਰਨ ਦੇ 7 ਦੋਸ਼ਾਂ ਦੇ ਲਈ ਦੋਸ਼ੀ ਠਹਿਰਾਇਆ ਗਿਆ ਸੀ। ਵੈਨਕੂਵਰ ਆਈਲੈਂਡ ਦੇ ਮਾਊਂਟੀਜ਼ ਦਾ ਕਹਿਣਾ ਹੈ ਕਿ ਅਧਿਕਾਰੀਆਂ ਨੇ ਲੈਂਗਫੋਰਡ ਦੇ ਵਿੱਚ ਇੱਕ ਜਾਇਦਾਦ ਤੇ ਖੋਜ ਵਾਰੰਟ ਨੂੰ ਲਾਗੂ ਕਰਨ ਤੋਂ ਬਾਅਦ ਡਾਲਰ 1.7 ਮਿਲੀਅਨ ਤੋਂ ਵੱਧ ਮੁੱਲ ਦਾ ਤੰਬਾਕੂ ਜ਼ਬਤ ਕੀਤਾ ਹੈ। ਵੈਸਟ ਸ਼ੋਰ ਆਰਸੀਐਮਪੀ ਨੇ ਕਿਹਾ ਹੈ ਕਿ ਵਾਰੰਟ ਤੰਬਾਕੂ ਦੀ ਸ਼ੱਕੀ ਤਸਕਰੀ ਦੇ ਸਬੰਧ ਦੇ ਵਿੱਚ ਦਿੱਤਾ ਗਿਆ ਸੀ ਅਤੇ ਅਧਿਕਾਰੀਆਂ ਦੁਆਰਾ 30 ਦਸੰਬਰ ਨੂੰ ਇੱਕ ਰਿਹਾਇਸ਼, ਜੋ ਕਿ ਸੈਚਫੀਲਡ ਐਵੇਨਿਊ ਦੇ ਉੱਤੇ ਹੈ, ਉਸ ਦੇ ਜਾਇਦਾਦ ਤੇ ਅਮਲ ਕੀਤਾ ਗਿਆ ਸੀ। ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਲਗਭਗ 17,100 ਡੱਬੇ ਜ਼ਬਤ ਕੀਤੇ, ਜਿਨ੍ਹਾਂ ਦੇ ਵਿੱਚ 1,71,000 ਤੋਂ ਵੱਧ ਨਸ਼ੀਲੇ ਪਦਾਰਥਾਂ ਦੇ ਪੈਕੇਟ ਸਨ। ਪੁਲਿਸ ਮੁਤਾਬਕ ਇਹ ਵਿਭਾਗ ਦੁਆਰਾ ਕਾਨੂੰਨੀ ਤੰਬਾਕੂ ਦੀ ਸਭ ਤੋਂ ਵੱਡੀ ਜ਼ਬਤ ਸੀ, ਇਹ ਜੋੜਦੇ ਹੋਏ ਕਿ ਗੈਰ ਕਾਨੂੰਨੀ ਤੰਬਾਕੂ ਵਪਾਰ ਅਕਸਰ ਸੰਗਠਿਤ ਅਪਰਾਧ ਸਮੂਹਾਂ ਦੇ ਦੁਆਰਾ ਸਥਾਪਿਤ ਨਸ਼ੇ ਦੀਆਂ ਪਾਈਪਲਾਈਨਾਂ ਦੀ ਵਰਤੋਂ ਕਰਦੇ ਨੇ। ਪੁਲਿਸ ਦਾ ਕਹਿਣਾ ਹੈ ਕਿ ਜਾਂਚ ਜਾਰੀ ਹੈ ਤੇ ਅਜੇ ਤੱਕ ਕੋਈ ਗ੍ਰਿਫਤਾਰੀ ਜਾਂ ਫਿਰ ਦੋਸ਼ ਨਹੀਂ ਲਗਾਏ ਗਏ ਨੇ। ਹਾਲਾਂਕਿ ਉਹ ਪੂਰਾ ਹੋਣ ਤੋਂ ਬਾਅਦ ਚਾਰਜ ਤੇ ਜੁਰਮਾਨੇ ਦੀ ਉਮੀਦ ਕਰਦੇ ਨੇ। ਮਾਊਂਟੀਜ਼ ਦਾ ਕਹਿਣਾ ਹੈ ਕਿ ਗੈਰ ਕਾਨੂੰਨੀ ਤੰਬਾਕੂ ਦੀ ਵਿਕਰੀ ਸੰਗਠਿਤ ਅਪਰਾਧ ਸਮੂਹਾਂ ਨੂੰ ਫੰਡ ਦੇਣ ਦੇ ਵਿੱਚ ਮਦਦ ਕਰਦੀ ਹੈ ਤੇ ਗੁੰਮ ਹੋਏ ਟੈਕਸ ਮਾਲੀਏ ਰਾਹੀਂ ਕੈਨੇਡਾ ਦੇ ਲਈ ਆਰਥਿਕ ਪ੍ਰਭਾਵ ਵੀ ਪਾਉਂਦੀ ਹੈ। ਯੂਨਾਈਟਿਡ ਕਿੰਗਡਮ ਦੀ ਯਾਤਰਾ ਕਰਨ ਵਾਲੇ ਕੈਨੇਡੀਅਨਾਂ ਨੂੰ ਹੁਣ ਦੇਸ਼ ਦੇ ਵਿੱਚ ਦਾਖਲ ਹੋਣ ਤੋਂ ਪਹਿਲਾਂ ਇੱਕ ਵੀਜ਼ਾ ਨਹੀਂ, ਇੱਕ ਯਾਤਰਾ ਪਰਮਿਟ ਕਰਨ ਦੀ ਲੋੜ ਹੋਵੇਗੀ। ਯੂਕੇ ਦਾ ਇਲੈਕਟ੍ਰੋਨਿਕ ਟਰੈਵਲ ਆਥੋਰਾਈਜੇਸ਼ਨ, ਜੋ ਕਿ ਬੁੱਧਵਾਰ ਨੂੰ ਸ਼ੁਰੂ ਹੋਇਆ, ਉਹਨਾਂ ਸਾਰੇ ਵਿਦੇਸ਼ੀ ਯਾਤਰੀਆਂ ਦੇ ਲਈ 6 ਮਹੀਨਿਆਂ ਤੱਕ ਥੋੜੇ ਸਮੇਂ ਦੇ ਦੌਰੇ ਲਈ ਲੋੜੀਂਦਾ ਹੈ, ਜਿਨ੍ਹਾਂ ਨੂੰ ਦੇਸ਼ ਦੇ ਵਿੱਚ ਦਾਖਲ ਹੋਣ ਦੇ ਲਈ ਵੀਜ਼ਾ ਦੀ ਲੋੜ ਹੁੰਦੀ ਹੈ। ETA ਇੱਕ ਵੀਜ਼ਾ ਦੇ ਉਲਟ ਇੱਕ ਈਮੇਲ ਪੁਸ਼ਟੀਕਰਨ ਹੋਵੇਗਾ, ਜੋ ਕਿ ਆਮ ਤੌਰ ਤੇ ਪਾਸਪੋਰਟ ਦੇ ਅੰਦਰ ਮੋਹਰ ਜਾਂ ਫਿਰ ਚਿਪਕਿਆ ਹੁੰਦਾ ਹੈ। ETA ਦੀ ਕੀਮਤ ਲਗਭਗ $18 ਹੈ ਤੇ ਯਾਤਰੀਆਂ ਨੂੰ ਇੱਕ ਸਮੇਂ ਦੇ ਵਿੱਚ ਵੱਧ ਤੋਂ ਵੱਧ 6 ਮਹੀਨਿਆਂ ਲਈ ਯੂਕੇ ਵਿੱਚ ਰਹਿਣ ਦੀ ਇਜਾਜ਼ਤ ਦਿੰਦਾ ਹੈ। ਇਹ ਆਨਲਾਈਨ ਪ੍ਰਾਪਤ ਕੀਤਾ ਜਾ ਸਕਦਾ ਹੈ ਤੇ 2 ਸਾਲਾਂ ਦੀ ਮਿਆਦ ਦੇ ਵਿੱਚ ਕਈ ਮੁਲਾਕਾਤਾਂ ਦੀ ਵੀ ਇਜਾਜ਼ਤ ਦਿੰਦਾ ਹੈ। ਯੂਕੇ ਸਰਕਾਰ ਨੇ ਆਪਣੀ ਵੈਬਸਾਈਟ ਤੇ ਦੱਸਿਆ ਹੈ ਕਿ ETA ਇੱਕ ਯਾਤਰੀ ਦੇ ਪਾਸਪੋਰਟ ਦੇ ਨਾਲ ਡਿਜੀਟਲ ਤੌਰ ਤੇ ਜੁੜੇ ਹੋਏ ਨੇ ਤੇ ਇਹ ਸੁਨਿਸ਼ਚਿਤ ਕਰਦੇ ਨੇ ਕਿ ਲੋਕ ਯੂਕੇ ਦੀ ਯਾਤਰਾ ਸ਼ੁਰੂ ਕਰਨ ਤੋਂ ਪਹਿਲਾਂ ਵਧੇਰੇ ਮਜ਼ਬੂਤ ਸੁਰੱਖਿਆ ਜਾਂਚਾਂ ਕੀਤੀਆਂ ਜਾਂਦੀਆਂ ਨੇ। ਸਾਡੀ ਇਮੀਗ੍ਰੇਸ਼ਨ ਪ੍ਰਣਾਲੀ ਦੀ ਦੁਰਵਰਤੋਂ ਨੂੰ ਰੋਕਣ ਦੇ ਵਿੱਚ ਵੀ ਮਦਦ ਕਰਦੇ ਨੇ। ਯੂਕੇ ਦਾ ਕਹਿਣਾ ਹੈ ਕਿ ਪੂਰਵ ਅਪਰਾਧੀਕਰਨ ਅਮਰੀਕਾ ਤੇ ਆਸਟ੍ਰੇਲੀਆ ਦੇ ਸਮੇਤ ਸਰਹੱਦੀ ਸੁਰੱਖਿਆ ਦੇ ਲਈ ਕਈ ਹੋਰ ਦੇਸ਼ਾਂ ਦੁਆਰਾ ਅਪਣਾਏ ਗਏ ਪਹੁੰਚ ਦੇ ਅਨੁਸਾਰ ਹੈ। ਕੈਨੇਡੀਅਨ ਪਾਸਪੋਰਟ ਧਾਰਕਾਂ ਨੂੰ ਯੂਕੇ ਦੇ ਵਿੱਚ 6 ਮਹੀਨਿਆਂ ਤੱਕ ਰਹਿਣ ਦੇ ਲਈ ਟੂਰਿਸਟ ਵੀਜ਼ੇ ਦੀ ਲੋੜ ਨਹੀਂ ਹੁੰਦੀ, ਪਰ ਵਪਾਰਕ ਵੀਜ਼ਾ ਜਾਂ ਵਰਕ ਪਰਮਿਟ ਜਾਂ ਵਿਦਿਆਰਥੀ ਵੀਜ਼ਾ ਦੀ ਲੋੜ ਹੁੰਦੀ ਹੈ। ਯੂਕੇ ਲਈ ਕੈਨੇਡਾ ਦੀ ਯਾਤਰਾ ਸਲਾਹਕਾਰ ਦਾ ਕਹਿਣਾ ਹੈ ਕਿ ਕੈਨੇਡੀਅਨਾਂ ਨੂੰ ਯੂਕੇ ਦੀ ਯਾਤਰਾ ਕਰਨ ਜਾਂ ਟ੍ਰਾਂਜ਼ਿਟ ਕਰਨ ਤੋਂ ਪਹਿਲਾਂ ETA ਲਈ ਅਰਜ਼ੀ ਦੇਣ ਦੀ ਲੋੜ ਹੋਵੇਗੀ। ਨਵੰਬਰ 2024 ਦੇ ਵਿੱਚ ਕੈਨੇਡਾ ਸਮੇਤ ਦਰਜਨਾਂ ਦੇਸ਼ਾਂ ਦੇ ਸੈਲਾਨੀਆਂ ਲਈ ETA ਲਈ ਅਰਜ਼ੀਆਂ ਖੋਲ੍ਹੀਆਂ ਗਈਆਂ ਸਨ। ਇਹ ਪ੍ਰੋਗਰਾਮ ਮਾਰਚ ਦੇ ਵਿੱਚ ਹੋਰ ਨੈਸ਼ਨੈਲਿਟੀਜ਼ ਦੇ ਲਈ ਹੋਰ ਅੱਗੇ ਵਧੇਗਾ ਤੇ ਯੂਕੇ ਸਰਕਾਰ ਦਾ ਕਹਿਣਾ ਹੈ ਕਿ ਅਰਜ਼ੀ ਦੀ ਪ੍ਰਕਿਰਿਆ ਦੇ ਵਿੱਚ ਲਗਭਗ 3 ਦਿਨ ਲੱਗਦੇ ਨੇ, ਪਰ ਇਸ ਦੇ ਵਿੱਚ ਜ਼ਿਆਦਾ ਸਮਾਂ ਵੀ ਲੱਗ ਸਕਦਾ ਹੈ। ਪਰਮਿਟ 2 ਸਾਲਾਂ ਦੇ ਲਈ ਜਾਂ ਕਿਸੇ ਵਿਅਕਤੀ ਦੇ ਪਾਸਪੋਰਟ ਦੀ ਮਿਆਦ ਪੁੱਗਣ ਤੱਕ ਜੋ ਵੀ ਜਲਦੀ ਆਵੇ, ਉਸ ਦੇ ਯੋਗ ਹੁੰਦਾ ਹੈ। UK scheme European Travel Information and Authorisation System ਵਰਗੀ ਹੈ, ਜਿਸ ਦੀ ਸ਼ੁਰੂਆਤ ਦੇ ਵਿੱਚ ਦੇਰੀ ਹੋ ਗਈ ਹੈ। ਜਦੋਂ ETAs ਦੀ ਸ਼ੁਰੂਆਤ ਹੁੰਦੀ ਹੈ ਤਾਂ ਕੈਨੇਡੀਅਨ ਪਾਸਪੋਰਟ ਧਾਰਕਾਂ ਤੇ ਹੋਰ ਵੀਜ਼ਾ ਮੁਕਤ ਨਾਗਰਿਕਾਂ ਨੂੰ ਇਹਨਾਂ 30 ਯੂਰਪੀ ਦੇਸ਼ਾਂ ਦੇ ਵਿੱਚੋਂ ਕਿਸੇ ਵੀ 90 ਦਿਨਾਂ ਤੱਕ ਯਾਤਰਾ ਕਰਨ ਲਈ ਪਰਮਿਟ ਦੇ ਲਈ ਅਰਜ਼ੀ ਦੇਣੀ ਪਵੇਗੀ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ ਐਡਮਿੰਟਨ ਸ਼ਹਿਰ ਤੋਂ। ਖਬਰ ਇਹ ਆ ਕਿ ਅਲਬਰਟਾ ਦੇ ਵਿੱਚ ਦਰਅਸਲ ਪੁਲਿਸ 1987 ਤੋਂ ਹੀ ਜਿਹੜੇ ਸਪੀਡਰ ਸੀਗੇ ਉਹਨਾਂ ਨੂੰ ਫੜਦੀ ਆ ਰਹੀ ਆ, ਚਾਹੇ ਉਹ ਰੇਡਾਰ ਹੋਣ ਉਹਨਾਂ ਦੇ ਨਾਲ। ਪਰ ਪਿਛਲੇ ਦਹਾਕਿਆਂ ਤੋਂ ਇਹਨਾਂ ਨੇ ਕੈਮਰੇ ਜਿਹੜੇ ਆ ਜੀ ਉਹ ਲਾਉਣੇ ਸ਼ੁਰੂ ਕਰ ਦਿੱਤੇ ਸੀਗੇ ਹਾਈਵੇਜ਼ ਦੇ ਉੱਤੇ ਤੇ ਹੋਰ ਕਈ ਇੰਟਰਸੈਕਸ਼ਨਸ ਦੇ ਉੱਤੇ ਵੀ। ਔਰ ਬਹੁਤ ਸਾਰੇ ਲੋਕਾਂ ਨੂੰ ਉੱਥੋਂ ਤੁਹਾਨੂੰ ਪਤਾ ਟਿਕਟਾਂ ਵੀ ਮਿਲਦੀਆਂ ਨੇ। ਲੋਕਾਂ ਦੇ ਮਨਾਂ ਵਿੱਚ ਵੀ ਇਹ ਗੱਲਬਾਤ ਆ ਜਾਂਦੀ ਵੀ ਪੁਲਿਸ ਵਾਲੇ ਜਿਹੜੇ ਆ ਇਹ ਲੁੱਕ ਕੇ ਕਿਤੇ ਨਾ ਕਿਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਲਾਉਂਦੇ ਆ ਔਰ ਇਹਨਾਂ ਨੂੰ ਪੈਸੇ ਜਨਰੇਟ ਹੁੰਦੇ ਆ। UCP government ਜਿਹੜੀ ਆ ਜੀ ਅਲਬਰਟਾ ਦੀ, ਪਿਛਲੇ ਦਿਨੀ ਜਿਹੜੇ ਉਹਦੇ ਮਿਨਿਸਟਰ ਨੇ ਮਿਸਟਰ ਡੈਵਨ ਡਰੀਸ਼ਨ ਹੋਰੀ, ਉਹਨਾਂ ਨੇ ਇੱਕ ਅਨਾਉਂਸਮੈਂਟ ਕੀਤੀ ਔਰ ਜਿਹੜਾ ਉਹਨਾਂ ਨੇ ਅਨਾਉਂਸਮੈਂਟ ਕਰਨ ਦਾ ਢੰਗ ਤਰੀਕਾ ਵਰਤਿਆ, ਉਹਦੇ ਵਿੱਚ ਜਿਹੜੀ ਆਮ ਕੁਝ ਲੋਕਾਂ ਦੇ ਮਨਾਂ ਦੇ ਵਿੱਚ ਨਾ ਕੁਝ ਸ਼ਬਦ ਆਏ ਹੁੰਦੇ ਆ ਵੀ ਇਹ ਜਿਹੜੇ ਕੈਮਰੇ ਨੇ, ਇਹਨਾਂ ਨੂੰ ਕੈਸ਼ ਕਾਓ ਕਿਹਾ ਜਾਂਦਾ ਸੀ, ਵੀ ਪੁਲਿਸ ਪੈਸੇ ਇਕੱਠੇ ਕਰ ਰਹੀ ਆ। ਉਹਨਾਂ ਨੇ ਕੀ ਕੀਤਾ, ਇੱਕ ਐਪਰਨ ਪਾਇਆ ਹੋਇਆ ਸੀ ਤੇ ਪਿੱਛੇ ਉਹਨਾਂ ਦੇ ਇੱਕ ਮੀਟ ਦਾ ਜਿਵੇਂ ਸਲੈਬ ਆ, ਉਹ ਟੰਗਿਆ ਹੋਇਆ ਦਿਖਾਲਿਆ ਗਿਆ ਸੀ ਔਰ ਉਹ ਕਹਿੰਦੇ ਵੀ ਲਓ ਜੀ, ਹੁਣ ਅਸੀਂ ਆਪਣੇ ਬਾਰਬੀਕਿਊ ਫਾਇਰ ਅਪ ਕਰ ਲਿਆ ਤੇ ਨੋ ਮੋਰ ਕੈਸ਼ ਕਾਓ। ਉਸ ਗੱਲ ਨੇ ਬੜੀ ਚਰਚਾ ਜਿਹੜੀ ਆ ਸੂਬੇ ਦੇ ਵਿੱਚ ਛੇੜੀ ਆ ਔਰ ਇੱਥੋਂ ਤੱਕ ਕਿ ਜਿਹੜੇ ਪੁਲਿਸ ਚੀਫ ਆ, ਉਹਨਾਂ ਨੇ ਵੀ ਉਸ ਗੱਲ ਦਾ ਨੋਟਿਸ ਲਿਆ। ਸੋ ਲੋਕ ਤਾਂ ਭਾਵੇਂ ਖੁਸ਼ ਹੋ ਗਏ ਹੋਣਗੇ ਜੀ ਅਲਬਰਟਾ ਦੇ ਵੀ ਭਾਈ ਅਸੀਂ ਹੁਣ ਸਾਨੂੰ ਉਨੀਆਂ ਟਿਕਟਾਂ ਨਹੀਂ ਮਿਲਣੀਆਂ, ਪਰ ਜਿਹੜੇ ਪੁਲਿਸ ਹੈ ਜੀ, ਉਹ ਇਸ ਵੇਲੇ ਇਸ ਗੱਲ ਤੇ ਨਾ ਖੁਸ਼ ਆ। ਕਾਰਨ ਉਹਦਾ ਇਹ ਹੈ ਜੀ ਕਿ ਜਿਹੜੇ ਕੈਲਗਰੀ ਦੇ ਪੁਲਿਸ ਚੀਫ ਆ ਮਿਸਟਰ ਨਿਊਫੈਲਥ ਹੋਰੀ, ਉਹਨਾਂ ਨੇ ਜਿਸ ਦਿਨ ਇਹਨਾਂ ਨੇ ਕਾਨਫਰੰਸ ਕੀਤੀ ਹੈ ਮਿਨਿਸਟਰ ਨੇ, ਉਦੋਂ ਦੂਸਰੇ ਦਿਨ ਹੀ ਉਹਨਾਂ ਨੇ ਕਾਨਫਰੰਸ ਕਰਕੇ ਇਹ ਗੱਲ ਕਹੀ। ਹਾਲਾਂਕਿ ਉਹਨਾਂ ਨੇ ਉਸ ਤਰ੍ਹਾਂ ਦਾ ਬੈਕਡ੍ਰੌਪ ਕੋਈ ਨਹੀਂ ਯੂਜ਼ ਕੀਤਾ ਔਰ ਉਹਨਾਂ ਨੇ ਇਸ ਗੱਲ ਤੇ ਕਿਹਾ ਕਿ ਦੇਖੋ ਜੀ, ਸਾਨੂੰ ਕਿਹਾ ਗਿਆ ਸੀ ਸੂਬੇ ਵੱਲੋਂ ਭਈ ਅਸੀਂ ਗੱਲਬਾਤ ਕਰਨ ਲਈ ਮਿਊਨਿਸਪੈਲਿਟੀਜ਼ ਲਈ ਤਿਆਰ ਆ, ਤੇ ਨਿਊਫੈਲਥ ਹੋਰਾਂ ਦਾ ਕਹਿਣਾ ਜੀ ਵੀ ਅਸੀਂ ਕੋਸ਼ਿਸ਼ ਕੀਤੀ ਆ ਇਹਨਾਂ ਨੂੰ ਦੋ ਤਿੰਨ ਵਾਰੀ ਮਿਨਿਸਟਰ ਸਾਹਿਬ ਨਾਲ ਗੱਲਬਾਤ ਕਰਨ ਦੀ, ਉਹਨਾਂ ਨੇ ਕਹਿੰਦੇ ਸਾਡੇ ਨਾਲ ਕੋਈ ਮੁਲਾਕਾਤ ਨਹੀਂ ਕੀਤੀ। ਜਦੋਂ ਕਿ ਮਿਨਿਸਟਰ ਕਹਿ ਰਿਹਾ ਜੀ ਵੀ ਅਸੀਂ ਪੁਲਿਸ ਆਫੀਸਰਸ ਉੱਥੇ ਆਏ ਸੀਗੇ ਪਰ ਪੁਲਿਸ ਚੀਫ ਨਹੀਂ ਆਏ। ਸੋ ਇਸ ਤਰ੍ਹਾਂ ਦੀ ਗੱਲਬਾਤ ਉਹਨਾਂ ਦੀ ਚੱਲ ਰਹੀ ਆ। ਪਰ ਪੁਲਿਸ ਚੀਫ ਦਾ ਕਹਿਣਾ ਵੀ ਇਹ ਜਿਹੜੇ ਕੈਮਰੇ ਸੀਗੇ, ਇਹ ਕੈਮਰੇ ਲੋਕਾਂ ਦੀ ਸੇਫਟੀ ਲਈ, ਤਾਂ ਕਿ ਲੋਕਾਂ ਦੇ ਗਾਹਾਂ ਸੱਟਾਂ ਘੱਟ ਲੱਗਣ, ਇਸ ਕਰਕੇ ਵਰਤੇ ਜਾਂਦੇ ਸੀ। 40 ਤੇ 60% ਦੇ ਵਿੱਚ ਜਿਹੜਾ ਰੈਵਨਿਊ ਕ੍ਰੀਏਟ ਹੁੰਦਾ ਸੀ ਜੀ, ਉਹ ਵੰਡਿਆ ਜਾਂਦਾ ਸੀਗਾ ਪ੍ਰੋਵਿੰਸ਼ੀਅਲ ਤੇ ਮਿਊਨਿਸਪਲ ਗਵਰਨਮੈਂਟ ਦੇ ਵਿੱਚ, ਤੇ ਜਿਹੜਾ 60% ਮਿਊਨਿਸਪਲ ਗਵਰਨਮੈਂਟ ਨੂੰ ਜਾਂਦਾ, ਉਹਦੇ ਵਿੱਚੋਂ ਕੁਝ ਪੈਸੇ ਜਿਹੜੇ ਆ ਉਹ ਪੁਲਿਸਿੰਗ ਲਈ ਉਹਨਾਂ ਨੂੰ ਦਿੱਤੇ ਜਾਂਦੇ ਸੀਗੇ। ਸੋ ਇਸ ਤਰ੍ਹਾਂ ਦੀ ਹੁਣ ਗੱਲਬਾਤ ਹੈ ਜੀ। ਪਰ ਉਹ ਜਿਵੇਂ ਕਹਿੰਦੇ ਹੁੰਦੇ ਨਾ ਵੀ ਲੋਕ ਤਾਂ ਖੁਸ਼ ਹੋ ਗਏ ਨੇ ਵੀ ਲਓ ਜੀ, ਸਾਨੂੰ ਗਾਂਹ ਨੂੰ ਟਿਕਟਾਂ ਨਹੀਂ ਮਿਲਣੀਆਂ, ਕਿਉਂਕਿ ਸੂਬੇ ਨੇ ਕਿਹਾ ਵੀ ਅਸੀਂ ਜਿੰਨੀਆਂ ਵੀ ਲੋਕੇਸ਼ਨਸ ਤੇ ਇਹ ਲੱਗੇ ਹੋਏ ਸੀਗੇ ਕੈਮਰੇ, ਅਸੀਂ ਉਸ ਲੋਕੇਸ਼ਨ ਬਾਈ ਲੋਕੇਸ਼ਨ ਜਿਹੜਾ ਇਹਨਾਂ ਦੀ ਛਾਣਬੀਣ ਕਰਾਂਗੇ ਤੇ ਇਹਨਾਂ ਨੂੰ ਉੱਥੋਂ ਹਟਾਵਾਂਗੇ ਜਾਂ ਰੱਖਾਂਗੇ, ਉਹਦੀ ਲੋੜ ਦੇ ਮੁਤਾਬਕ ਵੀ ਉੱਥੇ ਉਹ ਚਾਹੀਦੇ ਸੀ ਜਾਂ ਨਹੀਂ। ਸੋ ਹੁਣ ਇਹ ਨਹੀਂ ਜੀ ਪਤਾ ਵੀ ਕਿੰਨੇ ਕੁ ਕੈਂਪ, ਇਹ ਵੀ ਸੱਚ ਕਿਹਾ ਉਹਨਾਂ ਨੇ ਵੀ 70% ਦੇ ਕਰੀਬ ਜਿਹੜੇ ਕੈਮਰੇ ਹੈਗੇ ਆ ਉਹ ਅਸੀਂ ਬੰਦ ਕਰ ਦੇਣੇ ਨੇ। ਸੋ UCP ਵਾਲਿਆਂ ਨੇ, ਪੁਲਿਸ ਵਾਲੇ ਕਹਿੰਦੇ ਜੀ ਵੀ ਪਹਿਲਾਂ ਹੀ ਜਦੋਂ ਮਨ ਦੇ ਵਿੱਚ ਇਹ ਧਾਰੀ ਹੋਈ ਆ ਗੱਲ, ਤੇ ਉਹਨਾਂ ਦੇ ਨਾਲ ਜਿਹੜੀ ਕੰਸਲਟੇਸ਼ਨ ਵਾਲੀ ਗੱਲ ਆ, ਉਹਦੀ ਕੋਈ ਬਾਹਲੀ ਤੁਕ ਜਿਹੜੀ ਆ ਜੀ ਉਹ ਨਹੀਂ ਬਣਦੀ। ਸੋ ਆਉਣ ਵਾਲੇ ਸਮੇਂ ਵਿੱਚ ਪਤਾ ਲੱਗੇਗਾ ਜੀ ਕਿ ਕਿੰਨੇ ਕੁ ਉਹ ਬੰਦ ਹੁੰਦੇ ਨੇ ਤੇ ਕਿੰਨੇ ਕੁ ਰੱਖੇ ਜਾਂਦੇ ਨੇ। Channel punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।